ਪੁਲਿਸ ਦੇ ਵੱਲੋਂ ਫਗਵਾੜਾ ਦੇ ਵਿੱਚ ਚੱਲ ਰਹੇ ਸਭ ਤੋਂ ਵੱਡੇ ਸੈਕਸ ਰੈਕੇਟ ਦਾ ਪਰਦਾਫਾਸ਼ ਕੀਤਾ ਗਿਆ। ਪੁਲਿਸ ਦੇ ਵੱਲੋਂ ਰੇਡ ਕਰਕੇ ਇੱਥੇ ਛੱਬੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਨੌਂ ਵਿਦੇਸ਼ੀ ਕੁੜੀਆਂ ਦੱਸੀਆਂ ਜਾ ਰਹੀਆਂ ਨੇ। ਪੁਲਿਸ ਦੇ ਵੱਲੋਂ ਜਿਹੜੀ ਹੈ ਇਹ ਬੀਤੇ ਦਿਨ ਰੇਡ ਕੀਤੀ ਗਈ ਸੀ। ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਪਹੁੰਚੇ ਜਦੋਂ ਉਹਨਾਂ ਨੂੰ ਇਹ ਸੂਚਨਾ ਮਿਲੀ ਹੈ ਕਿ ਲੰਬੇ ਸਮੇਂ ਤੋਂ ਇੱਥੇ ਪੀਜੀ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਕੀਤਾ ਜਾ ਰਿਹਾ, ਤਾਂ ਮੌਕੇ ਤੇ ਪੁਲਿਸ ਪਹੁੰਚਦੀ ਹੈ। ਹਾਲਾਂਕਿ ਬੜੇ ਸੂਚਨਾਬੱਧ ਤਰੀਕੇ ਦੇ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦਰਅਸਲ ਦੋ ਕਾਂਸਟੇਬਲ ਪਹਿਲਾਂ ਹੀ ਪੁਲਿਸ ਟੀਮ ਦੇ ਵਿੱਚੋਂ ਦੋ ਕਾਂਸਟੇਬਲਾਂ ਨੂੰ ਗਾਹਕ ਬਣਾ ਕੇ ਖੁਦ ਇਸ ਇਲਾਕੇ ਦੇ ਵਿੱਚ ਭੇਜਿਆ ਗਿਆ। ਗਾਹਕ ਬਣ ਕੇ ਜਦੋਂ ਇਹ ਕਾਂਸਟੇਬਲ ਇਸ ਇਲਾਕੇ ਦੇ ਵਿੱਚ ਜਾਂਦੇ ਨੇ, ਉਸ ਪੀਜੀ ਦੇ ਵਿੱਚ ਜਾਂਦੇ ਨੇ ਜਿੱਥੇ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਹੁੰਦਾ, ਗਾਹਕ ਦੀ ਤਰ੍ਹਾਂ ਹੀ ਉਹਨਾਂ ਦੇ ਨਾਲ ਗੱਲ ਕਰਦੇ ਨੇ ਤੇ ਅੱਗੇ ਜਿਹੜੇ ਬੈਠੇ ਹੁੰਦੇ ਨੇ ਲੋਕ, ਜਿਹੜਾ ਦੇਹ ਵਪਾਰ ਦਾ ਧੰਦਾ ਕਰ ਰਹੇ ਹੁੰਦੇ, ਉਹ ਵੀ ਇਹਨਾਂ ਨੂੰ ਗਾਹਕ ਮੰਨ ਕੇ ਹੀ ਇਹਨਾਂ ਦੇ ਨਾਲ ਗੱਲਬਾਤ ਕਰਦੇ ਨੇ। ਜਦੋਂ ਪੂਰਾ ਸੌਦਾ ਹੋ ਜਾਂਦਾ ਹੈ ਤਾਂ ਇਹਨਾਂ ਕਾਂਸਟੇਬਲਾਂ ਦੇ ਵੱਲੋਂ ਆਪਣੇ ਵੱਲੋਂ ਇੱਕ ਇਸ਼ਾਰਾ ਦਿੱਤਾ ਜਾਂਦਾ ਆਪਣੀ ਪੁਲਿਸ ਟੀਮ ਨੂੰ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਟੀਮ ਪਹੁੰਚਦੀ ਹੈ ਤੇ ਮੌਕੇ ਤੇ ਹੀ ਮੌਜੂਦ ਛੱਬੀ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਜਿਸ ਦੇ ਵਿੱਚ ਤੇਰਾਂ ਮਹਿਲਾਵਾਂ ਸਨ। ਇਹਨਾਂ ਮਹਿਲਾਵਾਂ ਦੇ ਵਿੱਚੋਂ ਨੌਂ ਵਿਦੇਸ਼ੀ ਮਹਿਲਾਵਾਂ ਦੱਸੀਆਂ ਜਾ ਰਹੀਆਂ, ਚਾਰ ਭਾਰਤੀ ਸਨ। ਇਸ ਤੋਂ ਇਲਾਵਾ ਤੇਰਾਂ ਬੰਦੇ ਵੀ ਮੌਕੇ ਤੋਂ ਗ੍ਰਿਫਤਾਰ ਕੀਤੇ ਗਏ, ਯਾਨੀ ਕੁੱਲ ਛੱਬੀ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਥਾਣੇ ਲਿਜਾਇਆ ਗਿਆ ਤੇ ਦੋ ਜਿਹੜੇ ਆ ਉਹ ਹਰ ਇੱਕ ਦੇ ਉੱਪਰ ਦੋ ਦੋ ਕੇਸ ਦਰਜ ਕੀਤੇ ਗਏ। ਅਗਲੀ ਜਾਂਚ ਕੀਤੀ ਜਾ ਰਹੀ ਹੈ ਤੇ ਪੂਰੀ ਜਿਹੜੀ ਜਾਣਕਾਰੀ ਹੈ ਉਸ ਦੇ ਮੁਤਾਬਕ ਤੁਹਾਨੂੰ ਦੱਸ ਦਿੰਦੇ ਆ, ਜਲੰਧਰ ਫਗਵਾੜਾ ਹਾਈਵੇ ਤੇ ਇੱਕ ਵੱਡੀ ਯੂਨੀਵਰਸਿਟੀ ਦੇ ਨਾਲ ਲੱਗਦੇ ਲਾਅ ਗੇਟ ਦੇ ਨੇੜੇ ਇਹ ਵੱਡੇ ਪੱਧਰ ਤੇ ਸੈਕਸ ਰੈਕੇਟ ਚੱਲ ਰਿਹਾ ਸੀ ਤੇ ਇਸੇ ਦੀ ਸੂਚਨਾ ਪੁਲਿਸ ਨੂੰ ਮਿਲੀ। ਫਗਵਾੜਾ ਪੁਲਿਸ ਨੂੰ ਜਿਵੇਂ ਹੀ ਇਸ ਦੀ ਸੂਚਨਾ ਮਿਲੀ, ਟੀਮਾਂ ਨੇ ਤੁਰੰਤ ਹਰਕਤ ਦੇ ਵਿੱਚ ਆਉਂਦਿਆਂ ਆਪਣੀ ਸਰਗਰਮੀ ਵਧਾ ਦਿੱਤੀ। ਜਿਵੇਂ ਕਿ ਪਹਿਲਾਂ ਦੱਸਿਆ, ਇੱਕ ਵਾਰ ਫਿਰ ਤੋਂ ਦੱਸ ਦਿੰਦੇ ਕਿ ਦੋ ਕਾਂਸਟੇਬਲ ਗਾਹਕ ਬਣਾ ਕੇ ਭੇਜੇ ਗਏ ਸੀ ਤੇ ਜਿਹੜੇ ਸਾਹਮਣੇ ਲੋਕ ਬੈਠੇ ਸੀ ਉਹਨਾਂ ਨੇ ਵੀ ਮੰਨਿਆ ਕਿ ਉਹਨਾਂ ਦੇ ਕੋਲ ਕਲਾਇੰਟ ਆਏ ਨੇ, ਕਲਾਇੰਟ ਬਣ ਕੇ ਹੀ ਗੱਲਬਾਤ ਕੀਤੀ ਗਈ। ਜਿਸ ਦੱਸਦੇ ਕਿ ਛਾਪੇਮਾਰੀ ਦੇ ਲਈ ਪੰਜਾਬ ਪੁਲਿਸ ਦੇ ਤੀਹ ਤੋਂ ਵੱਧ ਮੁਲਾਜ਼ਮ ਇਕੱਠੇ ਇਸ ਇਲਾਕੇ ਦੇ ਵਿੱਚ ਗਏ, ਕਿਉਂਕਿ ਉਹਨਾਂ ਨੂੰ ਇਹ ਜਦੋਂ ਪਤਾ ਚੱਲ ਜਾਂਦਾ ਕਿ ਵੀਹ ਤੋਂ ਵੱਧ ਲੋਕ ਨੇ ਜਿਹੜੇ ਸੈਕਸ ਰੈਕੇਟ ਦੇ ਵਿੱਚ ਸ਼ਾਮਿਲ ਨੇ, ਉਸ ਤੋਂ ਬਾਅਦ ਤੀਹ ਤੋਂ ਵੱਧ ਮੁਲਾਜ਼ਮ ਮੌਕੇ ਤੇ ਪਹੁੰਚਦੇ ਨੇ ਤੇ ਇਹਨਾਂ ਛੱਬੀ ਲੋਕਾਂ ਨੂੰ ਗ੍ਰਿਫਤਾਰ ਕਰਕੇ ਬੱਸ ਦੇ ਵਿੱਚ ਬਿਠਾ ਕੇ ਸਤਨਾਮਪੁਰਾ ਥਾਣੇ ਦੇ ਵਿੱਚ ਲਿਆ ਜਾਂਦਾ ਹੈ ਔਰ ਇਹਨਾਂ ਦੇ ਉੱਪਰ ਕੇਸ ਦਰਜ ਕਰਕੇ ਹੁਣ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੱਸਦੇ ਕਿ ਇਹਨਾਂ ਮੁਲਜ਼ਮਾਂ ਦੇ ਕੋਲੋਂ ਨੌਂ ਵਿਦੇਸ਼ੀ ਪਾਸਪੋਰਟ, ਉਨੱਤੀ ਮੋਬਾਈਲ ਫੋਨ ਤੇ ਪੰਤਾਲੀ ਹਜ਼ਾਰ ਰੁਪਏ ਦੀ ਨਕਦੀ ਵੀ ਬਰਾਮਦ ਕੀਤੀ ਗਈ ਹੈ। ਔਰ ਇਹ ਵੀ ਦੱਸਿਆ ਗਿਆ ਕਿ ਇਹ ਸਾਰੇ ਜਣੇ ਜਿਹੜੇ ਦੇਹ ਵਪਾਰ ਦਾ ਧੰਦਾ ਕਰ ਰਹੇ ਸੀ, ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਧੰਦਾ ਚਲਾ ਰਹੇ ਸੀ, ਯਾਨੀ ਆਨਲਾਈਨ ਵੀ ਕੁੜੀਆਂ ਦੀਆਂ ਮੁੰਡਿਆਂ ਦੀਆਂ ਤਸਵੀਰਾਂ ਭੇਜੀਆਂ ਜਾਂਦੀਆਂ ਸੀ, ਜਦੋਂ ਗਾਹਕ ਦੇ ਵੱਲੋਂ ਸਿਲੈਕਟ ਕਰ ਲਿਆ ਜਾਂਦਾ ਸੀ ਤੇ ਉਸ ਤੋਂ ਬਾਅਦ ਇਹ ਜਿਹੜੇ ਕਲਾਇੰਟ ਹੈ ਉਹਨਾਂ ਨੂੰ ਸੇਵਾਵਾਂ ਪ੍ਰਦਾਨ ਕਰਦੇ ਸੀ। ਇਸ ਤਰੀਕੇ ਦੇ ਨਾਲ ਪੂਰਾ ਰੈਕੇਟ ਚਲਾਇਆ ਜਾ ਰਿਹਾ ਸੀ, ਜਿਸ ਦਾ ਬੀਤੇ ਦਿਨ ਪਰਦਾਫਾਸ਼ ਕੀਤਾ ਗਿਆ।